ਮੋਨੂ ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਐਂਡ ਤੱਕ ਜਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਰੱਖੜੀ ਸੇਲ ਮੇਲਾ ਲੱਗ ਚੁੱਕਿਆ ਜੀ, ਰੱਖੜੀ ਸੇਲ ਮੇਲਾ। ਰੇਟ ਘਟਾ ਤੇ ਸੂਟਾਂ ਦੇ ਜੀ ਰੇਟ। ਸਲਵਾਰ ਵਰਕ ਵਾਲੇ ਸੂਟਾਂ ਦੇ ਰੇਟ ਘਟਾ ਕੇ, ਸੱਤ ਸੌ ਅੱਠ ਸੌ ਵਾਲੇ ਸੂਟਾਂ ਦੇ ਰੇਟ ਘਟਾ ਕੇ ਸਾਢੇ ਚਾਰ ਸੌ ਰੁਪਏ ਕਰਤੇ ਜੀ। ਸਲਵਾਰ ਵਰਕ ਵਾਲੇ ਕਾਟਨ ਦੇ ਸੂਟਾਂ ਦੇ ਰੇਟ ਘਟਾਤੇ ਜੀ। ਫੈਂਸੀ ਕਾਟਨ ਆ ਗਈ ਜੀ, ਪਿਓਰ ਕਾਟਨ ਦੇ ਚੁੰਨੀ ਸੂਟ ਚਾਰ ਚਾਰ ਸੌ ਰੁਪਏ ਸੇਲ ਲੱਗ ਗਈ ਜੀ। ਪਿਓਰ ਕਾਟਨ ਦੇ ਚੁੰਨੀ ਸੂਟਾਂ ਦੀ, ਪਿਓਰ ਕਾਟਨ ਦੇ ਚੁੰਨੀ ਸੂਟਾਂ ਦੀ ਸੇਲ ਲੱਗ ਗਈ ਜੀ। ਪਿਓਰ ਕਾਟਨ ਦੇ ਚੁੰਨੀ ਸੂਟਾਂ ਦੀ ਚਾਰ ਚਾਰ ਸੌ ਰੁਪਏ ਸੇਲ ਲਾਤੀ ਜੀ। ਪਿਓਰ ਕਾਟਨ ਦੇ ਚੁੰਨੀ ਸੂਟਾਂ ਦੀ, ਸੂਤੀ ਸੂਟ ਹੈ ਜੀ, ਪਿਓਰ ਕਾਟਨ ਦੇ ਚੁੰਨੀ ਸੂਟਾਂ ਦੀ ਸੇਲ ਲਾਤੀ ਚਾਰ ਚਾਰ ਸੌ ਰੁਪਏ, ਚਾਰ ਚਾਰ ਸੌ ਰੁਪਏ ਕਰਤੇ ਜੀ। ਭਾਰੀ ਸੇਲ ਮੇਲਾ ਲੱਗ ਚੁੱਕਿਆ ਮੋਨੂ ਕਲਾਥ ਹਾਊਸ ਤੇ। ਰੱਖੜੀ ਸੇਲ ਮੇਲਾ ਲੱਗ ਚੁੱਕਿਆ ਜੀ, ਰੱਖੜੀ ਸੇਲ ਮੇਲਾ, ਭਾਰੀ ਸੇਲ ਲੱਗ ਚੁੱਕੀ ਹੈ ਜੀ। ਫੈਂਸੀ ਸੂਟਾਂ ਦੀ ਭਾਰੀ ਸੇਲ, ਕਾਟਨ ਦੇ ਸੂਟ, ਮਸਲੀਨ ਦੇ ਸੂਟਾਂ ਦੇ ਭਾਰੀ ਛੋਟ ਕਰ ਦਿੱਤੀ ਹੈ ਜੀ। ਰੱਖੜੀ ਸੇਲ ਮੇਲਾ, ਮੋਨੂ ਕਲਾਥ ਹਾਊਸ, ਬੱਸ ਸਟੈਂਡ ਰੋਡ, ਮੌੜ ਮੰਡੀ।